ਰੈੜੀ। ਪਿੰਡਾਂ ਵਿੱਚ ਭਾਦੋਂ ਦੇ ਮਹੀਨੇ ਘਰ ਦੇ ਹੋਰ ਕੰਮਾਂ ਦੇ ਨਾਲ-ਨਾਲ ਇੱਕ ਬੜਾ ਹੀ ਮਨਭਾਉਂਦਾ ਕੰਮ ਔਰਤਾਂ ਲਈ ਛਿੜ ਜਾਂਦਾ, ਉਹ ਸੀ ਸੇਵੀਆਂ ਵੱਟਣਾ ਡੰਡੀ। ਹੁਣ ਤਾਂ ਕੋਈ ਅਜਿਹੇ ਕੰਮ ਨੂੰ ਪਸੰਦ ਨਹੀਂ ਕਰਦਾ ਡੰਡੀ। ਇਸ ਨੂੰ ਖਲ ਜਗਣ ਹੀ ਕਹਿੰਦੇ ਨੇ। ਉਦੋਂ ਤਾਂ ਕੁੜੀਆਂ ਕਤਰੀਆਂ ਨੂੰ ਇਹ ਰੌਣਕ ਭਰੇ ਕੰਮ ਵਿਆਹ ਵਰਗੇ ਲੱਗਦੇ ਸਨ ਡੰਡੀ। ਭਾਦੋਂ ਮਹੀਨੇ ਦੀ ਚਾਨਣ ਪੱਖ ਦੀ ਨੌਮੀ ਤੋਂ ਪਹਿਲਾਂ ਸੇਵੀਆਂ ਵੱਟਣੀਆਂ ਜ਼ਰੂਰੀ ਸਮਝੀਆਂ ਜਾਂਦੀਆਂ ਸਨ ਡੰਡੀ। ਮੇਰੀ ਸੋਚ ਅਨੁਸਾਰ ਅੱਗੋਂ ਧੁੱਪ ਦਾ ਤੇਜ਼ ਘਟਣਾ ਸ਼ੁਰੂ ਹੋ ਜਾਂਦਾ ਹੈ ਅਤੇ ਸੇਵੀਆਂ ਸਹੀ ਢੰਗ ਨਾਲ ਨਹੀਂ ਸੁੱਕ ਸਕਦੀਆਂ ਅਤੇ ਸਾਲ ਭਰ ਲਈ ਆਪ ਖਾਣ ਲਈ ਅਤੇ ਆਏ ਹੋਏ ਮਹਿਮਾਨਾਂ ਦੀ ਸਵੀਟ ਡਿਸ਼ ਲਈ ਇਹਨਾਂ ਨੂੰ ਬਹੁਤ ਸੁਚੱਜ ਨਾਲ ਬਣਾਉਣਾ ਸਾਂਭਣਾ ਜ਼ਰੂਰੀ ਹੁੰਦਾ ਸੀ ਡੰਡੀ। ਘਰ ਦੀ ਕਣਕ ਧੋ ਸੁਕਾ ਕੇ ਪਿਹਾਈ ਜਾਂਦੀ ਅਤੇ ਫਿਰ ਮਲਮਲ ਦੇ ਕੱਪੜੇ ਵਿੱਚ ਛਾਣ ਕੇ ਉਸ ਵਿੱਚੋਂ ਮੈਦਾ ਕੱਢਿਆ ਜਾਂਦਾ ਡੰਡੀ। ਇਹ ਸੇਵੀਆਂ ਵੱਟਣ ਦਾ ਕੰਮ ਆਂਢ-ਗੁਆਂਢ ਜਾਂ ਸ਼ਰੀਕੇ ਭਾਈਚਾਰੇ ਨਾਲ ਪੂਰੀ ਸਕੀਮ ਬਣਾ ਕੇ ਕੀਤਾ ਜਾਂਦਾ ਕਿ ਕਿਸ-ਕਿਸ ਦਿਨ ਕਿਸ ਦੇ ਘਰ ਸੇਵੀਆਂ ਵੱਟਣੀਆਂ ਨੇ ਡੰਡੀ। ਇਸ ਜਿੰਦੀ ਦੀ ਬੁਕਿੰਗ ਬੀਜੀ ਕੋਲ ਜ਼ਨਾਨੀਆਂ ਕਰ ਜਾਂਦੀਆਂ, "ਮਾਂ ਜੀ, ਗੁੱਜਰਾਂ ਤੋਂ ਬਾਅਦ ਜਿੰਦੀ ਸਾਨੂੰ ਦਿਓ, ਹੋਰ ਨੂੰ ਨਾ ਹਾਂ ਕਰ ਦਿਓ, ਮੈਂ ਮੈਦਾ ਛਾਣੀ ਬੈਠੀ ਹਾਂ।" ਕਿਸੇ ਹੋਰ ਨੇ ਉਹਨਾਂ ਤੋਂ ਬਾਅਦ ਦਾ ਦਿਨ ਲੈਣਾ ਜਾਂ ਪਹਿਲਾਂ ਦਾ। ਰੈੜੀ। ਕਈ ਵਾਰ ਬੀਜੀ ਨੇ ਕਹਿਣਾ, "ਕੁੜੇ, ਅਸੀਂ ਵੀ ਸੇਵੀਆਂ ਵੱਟਣੀਆਂ ਨੇ, ਸਾਡੀ ਤਾਂ ਵਾਰੀ ਹੀ ਨਹੀਂ ਆਉਂਦੀ, ਜਿੰਦੀ ਰੋਜ਼ ਘਰ-ਘਰ ਤੁਰੀ ਰਹਿੰਦੀ ਹੈ ਡੰਡੀ। ਅੱਗੋਂ ਅਗਲੀ ਨੇ ਹੱਸ ਕੇ ਕਹਿਣਾ, "ਮਾਂ ਜੀ, ਤੁਸੀਂ ਕਿਰਾਇਆ ਲਿਆ ਕਰੋ, ਦੇਖੋ ਫੇਰ ਆਪੇ ਘੜਿਆਂ ਉੱਤੇ ਵੱਟਣਗੀਆਂ। ਬੀਜੀ ਨੇ ਕਹਿਣਾ, "ਨਾ ਪੁੱਤ, ਰੱਬ ਖ਼ਬਰੇ ਕੀਹਦੇ ਭਾਗਾਂ ਦਾ ਦੇਂਦਾ ਹੈ, ਮੈਂ ਕੋਈ ਜਿੰਦੀ ਨਾਲ ਲਿਜਾਣੀ ਐ।" ਏਦਾਂ ਦੀਆਂ ਗੱਲਾਂ ਕਰਦੇ ਉਹ ਰੌਣਕੀ ਜਿਊੜੇ ਅੱਜ ਵੀ ਭਾਦੋਂ ਦੇ ਦਿਨਾਂ ਵਿੱਚ ਮੈਨੂੰ ਬੜੇ ਯਾਦ ਆਉਂਦੇ ਨੇ। ਜਿਸ ਦਿਨ ਜਿੰਦੀ ਵਿਹਲੀ ਹੋਣੀ, ਸਾਡੇ ਤਿੰਨ ਘਰਾਂ, ਦੋ ਤਾਇਆ ਜੀ ਦੇ ਪੁੱਤਰ, ਇੱਕ ਸਾਡਾ, ਇਕੱਠਾ ਕੰਮ ਵਿੱਢਣਾ ਅਤੇ 4-5 ਦਿਨ ਸੇਵੀਆਂ ਵੱਟਣੀਆਂ। ਦੋ ਜਣੀਆਂ ਨੇ ਮੈਦਾ, ਬਰੀਕ ਆਟਾ ਮੋਈ ਜਾਣਾ, ਘਿਓ ਲਾ ਕੇ, ਪਾਣੀ ਪਾ ਕੇ ਸਖ਼ਤ ਗੁੰਨ੍ਹਣਾ ਅਤੇ ਇੱਕ ਨੇ ਬਾਹੀ ਉੱਤੇ ਬੰਨ੍ਹੀ ਮਸ਼ੀਨ ਗੇੜਨੀ, ਇੱਕ ਨੇ ਮਸ਼ੀਨ ਦੇ ਮੂੰਹ ਵਿੱਚ ਮੈਦੇ ਦਾ ਪੇੜਾ ਦੇਈ ਜਾਣਾ। ਇੱਕੋ ਜਿਹੀਆਂ ਬਰੀਕ ਸੇਵੀਆਂ ਦੇ ਗਜ਼ ਸਾਰੇ ਲੰਮੇ ਗੁੱਛੇ ਤੋੜ-ਤੋੜ ਕੇ ਮੰਜੇ ਉੱਤੇ ਵਿਛਾਈਆਂ ਸਾਫ਼ ਚਾਦਰਾਂ ਉੱਤੇ ਰੱਖੀਆਂ ਕਿੱਕਰ ਜਾਂ ਬੇਰੀ ਦੀਆਂ ਝਿੰਗਾਂ ਉੱਤੇ ਸੁੱਟੀ ਜਾਣੇ। ਕੀ ਨਜ਼ਾਰਾ ਹੁੰਦਾ ਸੀ! ਅਸੀਂ ਭੈਣ-ਭਰਾਵਾਂ ਨੇ ਸਕੂਲੋਂ ਆ ਕੇ ਮਸ਼ੀਨ ਦੁਆਲੇ ਹੋ ਜਾਣਾ। ਕਦੇ ਹੱਥੀਂ ਘੁਮਾਉਣ ਦੀ ਜ਼ਿੱਦ ਕਰਨੀ, ਜੋ ਸਾਥੋਂ ਘੁੰਮਣੀ ਨਾ।